Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਆਓ ਜਿਹੜੀ ਲੇਖਾਂ ਦੀ ਲੜੀ ਆ, ਯਾਨੀ ਕਿ ਆਰਟੀਕਲ ਦੀ ਲੜੀ ਆ, ਉਹਦੇ ਵਿੱਚ ਇੱਕ ਮੋਤੀ ਹੋਰ ਪਰੋਣ ਦੀ ਕੋਸ਼ਿਸ਼ ਕਰੀਏ। ਤੇ ਹਮੇਸ਼ਾ ਦੀ ਤਰ੍ਹਾਂ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਅੱਜ ਦਾ ਇੱਕ ਨਵਾਂ ਆਰਟੀਕਲ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋ ਰਹੇ ਹਾਂ। ਤੁਸੀਂ ਇਸ ਨੂੰ ਅੱਗੇ ਜ਼ਰੂਰ ਵਧਾ ਦਿਓ, ਯਾਨੀ ਕਿ ਸ਼ੇਅਰ ਜ਼ਰੂਰ ਕਰ ਦਿਓ। ਸੋ ਅੱਜ ਦਾ ਲੇਖ, ਆਰਟੀਕਲ ਦਾ ਮੁੱਖ ਬੰਦ ਜਿਹੜਾ ਹੈ ਉਹ ਹੈ, ਕੋਈ ਕਿਸੀ ਕੋ ਰਾਜ ਨਾ ਦੇਹੈ। ਇਹ ਅੰਗਰੇਜ਼ ਹੀ ਸੀ ਜਿਸ ਨੇ ਪੰਜ ਸੌ ਤੋਂ ਉੱਪਰ ਖਿਲਰੀਆਂ ਰਿਆਸਤਾਂ ਨੂੰ ਇੱਕ ਇੱਕ ਕਰਕੇ ਸੜਕਾਂ ਤੇ ਰੇਲ ਮਾਰਗਾਂ ਦੇ ਵਿਸ਼ਾਲ ਜਾਲ ਰਾਹੀਂ ਆਪਸ ਵਿੱਚ ਇਕੱਠਾ ਕਰ ਯੂਨੀਅਨ ਆਫ ਇੰਡੀਆ ਥੱਲੇ ਲਿਆ ਪੋਲੀਟੀਕਲੀ ਖੜ੍ਹਾ ਕਰ ਦਿੱਤਾ ਸੀ। ਹਾਲਾਂਕਿ ਉੱਤਰੀ ਅਮਰੀਕਾ 'ਚ ਇੰਗਲੈਂਡ ਤੋਂ ਆਏ ਗੋਰਿਆਂ ਨੇ ਆਪ ਦੇ ਅਲੱਗ ਦੇਸ਼ ਅਮਰੀਕਾ ਨੂੰ ਦੁਨੀਆ ਦੇ ਨਕਸ਼ੇ ਤੇ ਲਿਆਉਣ ਲਈ ਇੰਗਲੈਂਡ ਦੀ ਰਾਣੀ ਦੇ ਵਿਰੁੱਧ ਖੂਨ ਡੋਲ੍ਹਵੀਂ ਜੰਗ ਲੜੀ ਸੀ, ਪਰ ਦੂਜੀ ਸੰਸਾਰ ਜੰਗ ਵਿੱਚ ਹਿਟਲਰ ਨੂੰ ਖਤਮ ਕਰਨ ਲਈ ਕੂਟਨੀਤਿਕ ਤੇ ਫੌਜੀ ਸੇਵਾਵਾਂ ਲਈ ਕੀ ਦੋਵੇਂ ਇਕੱਠੇ ਹੋ ਕੇ ਨਹੀਂ ਸੀ ਲੜੇ? ਕੀ ਇੰਗਲੈਂਡ ਇਕੱਲਾ ਹਿਟਲਰ ਨਾਲ ਜੰਗ ਜਿੱਤ ਸਕਦਾ ਸੀ? ਜੇ ਨਹੀਂ ਤਾਂ ਸਮਝਣ 'ਚ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਉੱਨੀ ਸੌ ਸੰਤਾਲੀ 'ਚ ਇੱਕ ਇੱਕ ਕਰਕੇ ਯੂਨੀਅਨ ਆਫ ਇੰਡੀਆ ਦੇ ਥੱਲੇ ਇਕੱਠੀਆਂ ਕੀਤੀਆਂ ਰਿਆਸਤਾਂ ਨੂੰ ਅਮਰੀਕਾ ਤੇ ਇੰਗਲੈਂਡ ਨੇ ਭਾਰਤ ਤੇ ਪਾਕਿਸਤਾਨ ਦੇ ਰੂਪ ਆਪਸ 'ਚ ਕਿਉਂ ਵੰਡ ਲਿਆ ਸੀ। ਪਰ ਜੋ ਚਿਤਵਿਆ ਸੀ ਸਿੱਟੇ ਉਵੇਂ ਹੀ ਨਿਕਲੇ। ਜਿਨਾਹ ਨੇ ਅਰਬਾਂ ਰੁਪਏ ਦੀਆਂ ਬਖਸ਼ਿਸ਼ਾਂ ਗਰਾਂਟਾਂ ਲੈ ਕੇ ਵੀ ਅਮਰੀਕਾ ਨਾਲ ਧੋਖਾ ਕਰ ਗਏ। ਪਾਕਿਸਤਾਨ ਦੀ ਫੌਜ ਤੇ ਕਰਪਟ ਰਾਜਸੀ ਤੰਤਰ ਨੇ ਰਲ ਕੇ ਨਾਈਨ ਇਲੈਵਨ ਤੋਂ ਬਾਅਦ ਉਸਾਮੇ ਨੂੰ ਅੰਦਰ ਲੁਕਾ ਕੇ ਰੱਖਿਆ, ਅਮਰੀਕਾ ਦੀ ਪਿੱਠ ਛੁਰਾ ਮਾਰ ਦਿੱਤਾ, ਅਮਰੀਕਾ ਤੋਂ ਪੈਸੇ ਲਿਆ ਤੇ ਅਮਰੀਕਾ ਨਾਲ ਹੀ ਗੇਮ ਕਰਤੀ। ਟਰੰਪ ਨੇ ਠੋਕ ਕੇ ਕਿਹਾ ਸੀ, ਜਿਹੜਾ ਸਾਡੇ ਤੋਂ ਪੈਸੇ ਲੈ ਕੇ ਸਾਡਾ ਸਗਾ ਨਹੀਂ, ਅਸੀਂ ਉਹਦੀ ਬਾਂਹ ਕਿਉਂ ਫੜੀਏ? ਪਾਕਿਸਤਾਨ 'ਚ ਚੁਣੇ ਜਾਣ ਤੋਂ ਬਾਅਦ ਇਮਰਾਨ ਖਾਨ ਜਦ ਅਮਰੀਕਾ ਏਡ ਲਈ ਅਮਰੀਕਾ ਆਇਆ ਸੀ, ਉਸਨੇ ਏਅਰਪੋਰਟ ਤੋਂ ਵਾਈਟ ਹਾਊਸ ਤੱਕ ਸਰਕਾਰੀ ਬੱਸ 'ਚ ਸਫ਼ਰ ਕਰ ਬੀਬਾ ਬਣ ਕੇ ਦਿਖਾਉਣ ਲਈ ਪੂਰੀ ਵਾਹ ਲਾਈ, ਪਰ ਗੱਲ ਬਣੀ ਨਹੀਂ। ਦੋ ਹਜ਼ਾਰ ਚੌਵੀ ਆਉਂਦਿਆਂ ਮੋਦੀ ਆਰ ਐਸ ਐਸ ਕਿ ਅਮਰੀਕਾ ਦੇ ਸਿੱਖ ਨਾਗਰਿਕ ਨੂੰ ਮਾਰਨ ਲਈ ਅਮਰੀਕਾ ਦੇ ਅੰਦਰ ਵੜ ਉਸ ਦੀ ਸੋਵਰਨਟੀ ਤੇ ਹਮਲਾ ਕਰ ਆਪਣੇ ਬੁਣੇ ਜਾਲ 'ਚ ਆਪ ਹੀ ਫਸ ਗਏ। ਉਹਨਾਂ ਨੇ ਸਿੱਧ ਕਰ ਦਿੱਤਾ ਕਿ ਅਸੀਂ ਕਿਸੇ ਦੇ ਸਗੇ ਨਹੀਂ ਆਂ। ਹਾਂ, ਗੋਲਵਕਰ ਦੀ ਸੋਚ ਹੀ ਮੁੱਢ ਕਦੀਮਾਂ ਤੋਂ ਸਾਡੀ ਚਾਣਕਿਆ ਨੀਤੀ ਦਾ ਕੇਂਦਰੀ ਧੁਰਾ, ਕੇਂਦਰੀ। ਅਖੀਰ ਕੋਈ ਰਾਹ ਨਾ ਬਚਦਾ ਵੇਖ ਰੂਸ ਨਾਲ ਪੁਰਾਣੀ ਮਿੱਤਰਤਾ ਦੀ ਦੁਹਾਈ ਪਾ ਰਹੇ ਨੇ। ਯੂਕਰੇਨ ਦੇ ਹਮਲੇ ਤੋਂ ਬਾਅਦ ਪੱਛਮ ਵੱਲੋਂ ਲਾਈਆਂ ਆਰਥਿਕ ਪਾਬੰਦੀਆਂ ਕਾਰਨ ਉਸ ਨੂੰ ਪੈਸੇ ਲਈ ਤੇਲ ਭਾਰਤ ਨੂੰ ਸਸਤੇ ਭਾਅ ਵੇਚਣਾ ਪੈ ਰਿਹਾ। ਭਾਰਤ, ਰੂਸ ਤੇ ਚੀਨ ਦੇ ਗੱਠਜੋੜ ਪਿੱਛੋਂ ਪੂਰੀ ਮੌਕਾਪ੍ਰਸਤ ਸੋਚ ਕੰਮ ਕਰ ਰਹੀ ਆ। ਲੰਘੇ ਸ਼ੁੱਕਰਵਾਰ ਰੂਸੀ ਨਿਊਕਲੀਅਰ ਪਣਡੁੱਬੀ ਦਾ ਕਿਊਬਾ ਦੇ ਸਮੁੰਦਰੀ ਕੰਢੇ ਆ ਲੱਗਣਾ ਤੇ ਨਾਲ ਹੀ ਅਮਰੀਕਾ ਕੈਨੇਡਾ ਦੀਆਂ ਪਣਡੁੱਬੀਆਂ ਦਾ ਜਾ ਪਹੁੰਚਣਾ ਕੀ ਇਸ਼ਾਰਾ ਕਰ ਰਿਹਾ? ਯੂਕਰੇਨ ਹਾਰ ਕੇ ਵੀ ਆਪ ਦੀ ਜਿੱਤ ਨੂੰ ਬਰਕਰਾਰ ਰੱਖ ਇਹ ਅਗਲਾ ਕਦਮ ਪੁੱਟ ਕੇ ਪੁਤਨ ਦੱਸ ਰਿਹਾ ਕਿ ਹਾਲਾਤ ਨਾਜ਼ੁਕ ਬਣੇ ਹਨ। ਪਣਡੁੱਬੀ ਦੀ ਕਿਊਬਾ ਤੋਂ ਪੰਜ ਦਿਨਾਂ 'ਚ ਵਾਪਸੀ ਤੇ ਅਮਰੀਕਾ ਦਾ ਸਿਕਿਉਰਿਟੀ ਮੁਖੀ ਭਾਰਤ ਜਾ ਪਹੁੰਚਿਆ ਹੈ। ਨੈਂਸੀ ਪੈਲੋਸੀ ਦਲਾਈ ਲਾਮਾ ਨੂੰ ਮਿਲ ਕੇ ਕੀ ਕਹਿ ਕੀ ਕਹਿ ਰਿਹਾ ਹੈ? Pelosi said the Dalai Lama with uh, with his message of compassion and love. He will live a long time and his legacy will live forever. The former speaker mentioned Chinese President Xi Jinping and said, "You are be gone, nobody will give you a credit for anything." ਗੱਲ ਇੱਥੇ ਪਹੁੰਚ ਚੁੱਕੀ ਆ। ਲੋੜ ਹੈ ਜੋ ਦਿਖ ਰਿਹਾ ਉਸ ਦੇ ਪਿੱਛੇ ਕੀ ਚੱਲ ਰਿਹਾ ਨੂੰ ਸੁੰਘਣ ਦੀ ਆ, ਸੁੰਘਣ ਦੀ। ਪੱਛਮ ਚੀਨ ਤੋਂ ਯੂਰਪ ਰਾਹੀਂ ਨਾਰਥ ਅਮਰੀਕਾ ਤੱਕ ਸਾਲਾਂ ਬੱਧੀ ਪਹਿਲਾਂ ਖੜ੍ਹਾ ਕੀਤਾ ਸਮੁੰਦਰੀ ਮਾਰਗ ਸਪਲਾਈ ਚੇਨ ਢਾਂਚੇ ਤੋਂ ਆਪ ਦੀ ਨਿਰਭਰਤਾ ਘਟਾ ਕੇ ਸੜਕੀ ਮਾਰਗ ਵੱਲ ਜਾ ਰਿਹਾ ਲੱਗਦਾ। ਤਾਲਿਬਾਨ ਨਾਲ ਕਤਰ 'ਚ ਹੋਏ ਪਾਵਰ ਟਰਾਂਸਫਰ ਸਮਝੌਤੇ ਤੋਂ ਬਾਅਦ ਹੀ ਅਮਰੀਕਾ ਨੇ ਅਫਗਾਨਿਸਤਾਨ ਛੱਡਿਆ ਹੈ। ਟਰੰਪ ਦੀ ਚਾਰ ਮਹੀਨੇ ਦੀ ਪਹਿਲਾਂ ਪ੍ਰੈਸ 'ਚ ਦਿੱਤੀ ਇੰਟਰਵਿਊ 'ਚ ਉਸਨੇ ਖੁਦ ਮੰਨਿਆ ਹੈ ਕਿ ਅਸੀਂ ਅੱਠ ਬਿਲੀਅਨ ਅਮਰੀਕੀ ਡਾਲਰ ਦੇ ਹਥਿਆਰ ਉਹਨਾਂ ਨੂੰ ਦਿੱਤੇ ਹਨ। ਪਰ ਇੱਕ ਗੱਲ ਸਾਫ਼ ਹੈ ਕਿ ਅਮਰੀਕਾ ਅਫਗਾਨਿਸਤਾਨ ਤੇ ਪੂਰਨ ਵਿਸ਼ਵਾਸ ਨਹੀਂ ਕਰ ਸਕਦਾ। ਜੇ ਇਹੀ ਗੱਲ ਸੱਚ ਹੈ ਤਾਂ ਕੀ ਸੜਕੀ ਮਾਰਗ ਖਿੱਤੇ ਤੇ ਕੰਟਰੋਲ ਰੱਖਣ ਲਈ ਪੰਜਾਬ, ਕਸ਼ਮੀਰ ਤੇ ਤਿੱਬਤ ਨੂੰ ਭੂਮਿਕਾ ਨੂੰ ਅਣਗੌਲਿਆ ਕੀਤਾ ਜਾ ਸਕਦਾ?
ਜੇ ਹਾਂ, ਤਾਂ ਜੀ ਟਵੰਟੀ ਦੀਆਂ ਪੜਾਅਵਾਰ ਮੀਟਿੰਗਾਂ ਲਈ ਖਾਸ ਰਾਜ ਰਾਜਾਂ ਪੰਜਾਬ ਤੇ ਕਸ਼ਮੀਰ ਦੀ ਚੋਣ, ਨੈਂਸੀ ਪੈਲੋਸੀ ਦੀ ਦਲਾਈ ਲਾਮਾ ਨਾਲ ਮਿਲਣੀ ਕੀ ਇਸ਼ਾਰਾ ਕਰ ਰਹੀ ਆ? ਮਿਲਣੀ ਇਸ਼ਾਰਾ ਕਰ ਰਹੀ ਹੈ ਕਿ ਅਮਰੀਕਾ ਚੀਨ ਨੂੰ ਭਾਰਤ ਨਾਲ ਉਲਝਾ ਕੇ ਹੀ ਅੱਗੇ ਵਧ ਸਕਦਾ। ਕਦੇ ਇੰਗਲੈਂਡ ਨੇ ਕਸ਼ਮੀਰ ਨੂੰ ਆਪਣੇ ਅਧੀਨ ਰੱਖ ਇੱਥੇ ਯੂਰਪ ਦੀਆਂ ਤਰਜ਼ ਤੇ ਗੋਰਿਆਂ ਦਾ ਦੇਸ਼ ਵਿਕਸਿਤ ਕਰਨ ਬਾਰੇ ਸੋਚਿਆ ਸੀ, ਪਰ ਪਿੱਛੇ ਨਾਰਥ 'ਚ ਅਮਰੀਕਾ ਵੱਲੋਂ ਅਲੱਗ ਦੇਸ਼ ਲਈ ਹੋਈ ਬਗਾਵਤ ਨੇ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਇੱਥੇ ਵੀ ਤਾਂ ਅਮਰੀਕਾ ਵਾਂਗ ਹੋ ਸਕਦਾ। ਕੀ ਅੱਜ ਬਦਲ ਰਹੇ ਹਾਲਾਤਾਂ 'ਚ ਅਮਰੀਕਾ ਆਪਦੇ ਪੁਰਖੇ ਇੰਗਲੈਂਡ ਦੀ ਸੋਚ ਨੂੰ ਅੱਗੇ ਲੈ ਕੇ ਜਾਵੇਗਾ? ਸਮੇਂ ਨੇ ਪ੍ਰਤੱਖ ਕਰ ਹੀ ਦੇਣਾ ਹੈ। ਇੰਗਲੈਂਡ ਨੇ ਜਿਹੜੀ ਯੂਨੀਅਨ ਆਫ ਇੰਡੀਆ ਬਣਾਈ ਸੀ, ਅਮਰੀਕਾ ਉਸ ਯੂਨੀਅਨ ਨੂੰ ਰਿਕੋਗਨਾਈਜ਼ ਕਰਨ ਦੀ ਯੋਜਨਾ ਤੇ ਕੰਮ ਕਰਦਾ ਕਰਦਾ ਲੱਗ ਰਿਹਾ। ਇਸ ਲਈ ਭਾਰਤ ਪਾਕਿਸਤਾਨ ਕਲੋਨੀਆਂ ਦੁਬਾਰਾ ਤੋੜੇ ਜਾਣ ਦੀਆਂ ਪੂਰੀਆਂ ਸੰਭਾਵਨਾਵਾਂ ਬਣ ਰਹੀਆਂ ਹਨ। ਅਮਰੀਕਾ ਇੰਗਲੈਂਡ ਨੂੰ ਚੈਲੰਜ ਕਰਕੇ ਦੁਨੀਆ ਦੀ ਤਾਕਤਵਰ ਸਾਮਰਾਜੀ ਸ਼ਕਤੀ ਬਣ ਉਭਾਰਿਆ ਹੈ। ਆਪ ਦੀ ਆਜ਼ਾਦੀ ਲਈ ਅਮਰੀਕੀ ਗੋਰੇ ਬਾਗੀਆਂ ਨੇ ਇੰਗਲੈਂਡ ਦੇ ਵਿਰੁੱਧ ਅਮਰੀਕਾ ਦੀ ਧਰਤੀ ਤੇ ਖੂਨ ਡੋਲ੍ਹਵੀਂ ਜੰਗ 'ਚ ਖੂਨ ਦਾ ਕਤਰਾ ਕਤਰਾ ਬਹਾ ਦਿੱਤਾ ਸੀ। ਅਖੀਰ ਹਾਲਤ ਇਹ ਬਣੀ ਕਿ ਦੋ ਦੇਸ਼ ਹੋਂਦ 'ਚ ਲਿਆਉਣੇ ਪਏ, ਅਮਰੀਕਾ ਤੇ ਕੈਨੇਡਾ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ ਸਪਸ਼ਟ ਕਰ ਦਿੱਤਾ ਕਿ ਭਾਰਤ ਦੇ ਪੋਲੀਟੀਕਲ ਅਨਸਟੇਬਲ ਹੋਣ ਦੇ ਆਸਾਰ ਬਣੇ ਬਣ ਰਹੇ ਨੇ ਤੇ ਕਿਸੇ ਵੀ ਦੇਸ਼ 'ਚ ਰਾਜਸੀ ਅਸਥਿਰਤਾ ਉਸ ਦੀ ਹੋਂਦ ਲਈ ਖਤਰਾ ਹੁੰਦਾ ਹੈ। ਰੂਸ ਵੱਲੋਂ ਯੂਕਰੇਨ ਤੇ ਹਮਲੇ ਤੋਂ ਬਾਅਦ ਚੀਨ ਤਾਇਵਾਨ ਮਾਮਲੇ 'ਚ ਹਮਲਾਵਰ ਰੁਖ ਅਪਣਾ ਰਿਹਾ। Japan, South Korea, Vietnam, Laos, Cambodia, Indonesia, Thailand, Bangladesh 'ਚ ਅਮਰੀਕਾ ਦੇ ਸਿੱਧੇ ਹਿੱਤ ਹਨ। ਏਸ਼ੀਆ ਦੇ ਤੇਜ਼ੀ ਨਾਲ ਬਦਲ ਰਹੇ ਹਾਲਾਤਾਂ ਦੇ ਮੱਦੇਨਜ਼ਰ ਜੇ ਚੀਨ, ਰੂਸ, ਭਾਰਤ ਤੇ ਨਾਰਥ ਕੋਰੀਆ ਰਲ ਜਾਂਦੇ ਹਨ ਤਾਂ ਸੋਚਣਾ ਇਹ ਬਣਦਾ ਹੈ ਕਿ ਅਮਰੀਕਾ ਏਸ਼ੀਆ 'ਚ ਸਰਵਾਈਵ ਕਰ ਪਾਵੇਗਾ? ਅੱਜ ਦੀ ਘੜੀ 'ਚ ਜਵਾਬ ਸਾਫ਼ ਨਾ ਹੈ। ਬਦਲ ਰਹੇ ਹਾਲਾਤਾਂ ਦੇ ਤਹਿਤ ਅਮਰੀਕਾ ਨੇ ਜਾਪਾਨ, ਜਰਮਨੀ ਨੂੰ ਪੜਾਅਵਾਰ ਤੇ ਮਿਲਟਰੀ ਤੌਰ ਤੇ ਹਥਿਆਰਬੰਦ ਕਰਨ ਲਈ ਸਹਿਮਤੀ ਦੇ ਦਿੱਤੀ ਹੈ, ਜਦ ਕਿ ਦੂਜੀ ਸੰਸਾਰ ਜੰਗ ਤੋਂ ਬਾਅਦ ਜਾਪਾਨ ਤੇ ਜਰਮਨੀ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਅਮਰੀਕਾ ਨੇ ਲੈ ਲਈ ਸੀ। ਕੀ ਤੇਜ਼ੀ ਨਾਲ ਬਦਲ ਰਹੇ ਹਾਲਾਤਾਂ ਦੇ ਤਹਿਤ ਅਮਰੀਕਾ ਨੂੰ ਏਸ਼ੀਆ 'ਚ ਆਪਣੀ ਹੋਂਦ ਨੂੰ ਪੱਕੇ ਪੈਰੀਂ ਕਰਨ ਲਈ ਇਸ ਖਿੱਤੇ 'ਚ ਇੱਕ ਵਫਾਦਾਰ, ਯਾਨੀ ਕਿ ਲਾਇਲ ਧਿਰ ਦਾ ਹੋਣਾ ਉਹਨਾਂ ਦੀ ਮਜਬੂਰੀ ਬਣ ਗਿਆ ਹੈ? ਜੇ ਹਾਂ, ਤਾਂ ਕੀ ਭਾਰਤ ਤੇ ਪਾਕਿਸਤਾਨ ਕੀਤੇ ਵਿਸ਼ਵਾਸਘਾਤ ਤੋਂ ਬਾਅਦ ਅੱਜ ਦੋ ਹਜ਼ਾਰ ਚੌਵੀ ਆਉਂਦਿਆਂ ਅਮਰੀਕਾ ਨੂੰ ਸਮਝ ਆ ਗਈ ਹੈ ਕਿ ਏਸ਼ੀਆ 'ਚ ਵਫਾਦਾਰ ਲਾਇਲ ਧਿਰ ਕਿਹੜੀ ਹੈ ਤੇ ਸੀ। ਜੇ ਹਾਂ, ਤਾਂ ਫਿਰ ਸੋਚਣਾ ਨਹੀਂ ਬਣਦਾ ਕਿ ਉਹ ਧਿਰ ਜਿਸ ਨੇ ਟਵੰਟੀ ਟਵੰਟੀ 'ਚ ਦੁਨੀਆ ਨੂੰ ਕਿਸਾਨ ਅੰਦੋਲਨ 'ਚ ਵਿਖਾ ਦਿੱਤਾ, ਕਿ ਉਹ ਅੱਜ ਵੀ ਉਵੇਂ ਹੀ ਖੜ੍ਹੇ ਨੇ ਜਿਵੇਂ ਕਦੇ ਇੰਗਲੈਂਡ ਮੂਹਰੇ ਚੇਲਿਆਂ ਵਾਲੀ 'ਚ ਅੜੇ ਤੇ ਖੜ੍ਹੇ ਸੀ। ਜੇ ਨਹੀਂ ਤਾਂ ਸਿੱਖ ਸੋਚ ਨੂੰ ਧੁੰਦਲਾ ਹੋਈ ਸਾਰਾਗੜ੍ਹੀ ਦੀ ਜੰਗ ਦੀ ਯਾਦ ਵਜੋਂ ਸਿੱਖ ਸਮਾਰਕ ਨੂੰ ਇੰਗਲੈਂਡ ਦੀ ਫੌਜੀ ਰੈਜੀਮੈਂਟ ਵੱਲੋਂ ਮੁੜ ਤੋਂ ਜਿੰਦਾ ਕੀਤੇ ਜਾਣਾ ਸੋਚਣ ਲਈ ਅਤੀ ਗੰਭੀਰ ਵਿਸ਼ਾ ਹੈ। ਇਹ ਉਹੀ ਧਿਰ ਹੈ ਜਿਸ ਨੇ ਆਪ ਦੇ ਗੁਰੂ ਦੇ ਦਰਸਾਏ ਸਿਧਾਂਤਕ ਰਾਹ ਤੇ ਚੱਲ ਆਪ ਦੇ ਰਾਜ ਦੀ ਹੱਦਾਂ ਸਤਲੁਜ ਵਾਲੇ ਪਾਸੇ ਤੋਂ ਚੀਨ ਤੇ ਮੁੱਢ ਤਿੱਬਤ ਤੋਂ ਜਮਰੌਦ ਤੱਕ ਫੈਲਾ ਦਿੱਤੀਆਂ ਸਨ ਤੇ ਅਠਾਰਾਂ ਸੌ ਉਨਤਾਲੀ ਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਠਾਰਾਂ ਸੌ ਉਣੰਜਾ ਚ ਆਉਂਦਿਆਂ ਇੰਗਲੈਂਡ ਦੇ ਗੋਰਿਆਂ ਵੱਲੋਂ ਛਲ ਫਰੇਬ ਸਾਜ਼ਿਸ਼ ਦੇ ਰਾਹ ਆਪ ਦਾ ਰਾਜ ਗਵਾ ਕੇ ਵੀ ਅਫਗਾਨਿਸਤਾਨ ਤੋਂ ਹੁੰਦੀ ਦੂਜੀ ਸੰਸਾਰ ਜੰਗ ਤੱਕ ਵਫਾਦਾਰ ਰਹੀ। ਏਸ਼ੀਆ 'ਚ ਅੱਜ ਪੱਛਮ ਨੂੰ ਕੋਈ ਆਸ ਦਿਖਾਈ ਦੇ ਨਹੀਂ ਰਹੀ, ਤਾਂ ਉਹ ਪੰਜਾਬ ਗੁਰੂ ਦੇ ਸਿੱਖ ਕੈਨੇਡਾ ਦੀ ਪਾਰਲੀਮੈਂਟ 'ਚ ਭਾਰਤ ਉੱਪਰ ਸਿੱਖਾਂ ਦੇ ਪੁੱਤਾਂ ਦੇ ਕਤਲ ਨੂੰ ਦਰਜ ਕਰ ਉਹਨਾਂ ਨੇ ਵਿਸ਼ਿੰਟਨ ਚਰਚਲ ਦੀ ਕਹੀ ਕਿ ਭਾਰਤੀ ਲੋਕ ਰਾਜ ਕਰਨ ਦੇ ਯੋਗ ਨਹੀਂ ਹਨ ਦੀ ਪੁਸ਼ਟੀ ਕਰ ਦਿੱਤੀ ਆ। ਇਤਿਹਾਸ ਗਵਾਹ ਚੇਲਿਆਂ ਵਾਲੀ 'ਚ ਜਦ ਹੱਥ ਸਾਡੇ ਪੁਰਖਿਆਂ ਨਾਲ ਭਿੜੇ ਦੁਨੀਆ ਦੀ ਅੰਗਰੇਜ਼ ਤਾਕਤ ਦੀ ਜੰਗੇ ਮੈਦਾਨ 'ਚ ਕੁਰਲਾਹਟ ਇੰਨੀ ਭਿਆਨਕ ਸੀ ਕਿ ਉਸ ਦੀ ਗੂੰਜ ਲੰਡਨ ਦੀਆਂ ਪਾਰਲੀਮੈਂਟਾਂ ਤੱਕ ਗਈ ਸੀ। ਜੇ ਇਹ ਸੱਚ ਨਹੀਂ ਤਾਂ ਉਸ ਸਮੇਂ ਦੇ ਨਿਰਪੱਖ ਅੰਗਰੇਜ਼ ਅਫਸਰਾਂ ਦੀਆਂ ਰਿਪੋਰਟਾਂ 'ਚ ਲਿਖੇ ਅਸਲ ਸੱਚ ਨੂੰ ਕੌਣ ਝੁਠਲਾ ਸਕਦਾ? ਅੰਗਰੇਜ਼ ਨੇ ਸਿੱਖ ਰਾਜ ਨੂੰ ਫਰੇਬ, ਮਕਾਰੀ, ਛਲ ਕਪਟ ਦੇ ਰਾਹ ਯੂਨੀਅਨ ਆਫ ਇੰਡੀਆ 'ਚ ਮਿਲਾਇਆ ਸੀ, ਜਦ ਕਿ ਇਤਿਹਾਸ ਗਵਾਹ ਸਿੱਖਾਂ ਨੇ ਰਾਜ ਗੁਰੂ ਦੇ ਸਿਧਾਂਤਕ ਮਾਰਗ ਦੇ ਰਾਹ ਚੱਲ ਕੇ ਸਿਰਜਿਆ ਸੀ। ਸਿੱਖ ਤਾਕਤ ਦੀ ਮੁੜ ਸੁਰਜੀਤੀ ਦੇ ਡਰ 'ਚੋਂ ਜਿਹੜੀ ਸੋਚ ਸਿੱਖ ਰਾਜ ਦੀ ਜੜ੍ਹ ਨੂੰ ਮੂਲੋਂ ਸੁਕਾਉਣ ਲਈ ਨਾਬਾਲਿਗ ਦਲੀਪ ਸਿੰਘ ਤੇ ਧਰਮ ਪਰਿਵਰਤਨ ਦਾ ਰਾਹ ਅਪਣਾ ਚੁੱਕੀ ਹੋਵੇ, ਉਹ ਰਾਜ ਕਿਵੇਂ ਪਰੋਸ ਦਿੰਦੀ? ਕੀ ਮੁਗਲੀਆ ਹਕੂਮਤ ਨੇ ਰਾਜ ਪਰੋਸ ਕੇ ਦਿੱਤਾ ਸੀ? ਕੀ ਇੰਗਲੈਂਡ ਨੇ ਅਮਰੀਕੀ ਗੋਰਿਆਂ ਨੂੰ ਰਾਜ ਪਰੋਸ ਕੇ ਦਿੱਤਾ ਸੀ?
ਅਮਰੀਕੀ ਉੱਨੀ ਸੌ ਸੰਤਾਲੀ 'ਚ ਇਸ ਇੰਡੀਅਨ ਸਬਕੌਂਟੀਨੈਂਟ ਚੋਂ ਅੱਧ ਤਾਂ ਲੈ ਗਿਆ ਸੀ, ਕਿਉਂਕਿ ਦੂਜੀ ਸੰਸਾਰ ਜੰਗ 'ਚ ਇੰਗਲੈਂਡ ਨੂੰ ਬਚਾਉਣ ਵਾਲਾ ਅਮਰੀਕਾ ਹੀ ਸੀ। ਸਮਾਂ ਇੱਕ ਵਾਰ ਫੇਰ ਇਤਿਹਾਸ ਦੇ ਉਸ ਦੌਰ 'ਚ ਦਾਖਲ ਹੋ ਰਿਹਾ ਜਿਵੇਂ ਦੂਜੀ ਸੰਸਾਰ ਜੰਗ ਤੋਂ ਪਹਿਲਾਂ ਹੋਇਆ ਸੀ। ਕਹਿੰਦੇ ਇਤਿਹਾਸ ਦੁਹਰਾਉਂਦਾ ਹੈ, ਦੁਹਰਾਉਂਦਾ। ਜੇ ਇਹ ਸੱਚ ਹੈ ਤਾਂ ਇਮਤਿਹਾਨ ਹੋਣਾ ਹੀ ਹੋਣਾ। ਸੋਚਣਾ ਬਣਦਾ ਕਿ ਅਸੀਂ ਇਮਤਿਹਾਨ ਲਈ ਤਿਆਰ ਹਾਂ? ਕੀ ਅਸੀਂ ਵਾਕਿਆ ਹੀ ਤਿਆਰ ਹਾਂ? ਐਤਕੀਂ ਚਿਤਵਿਆਂ ਚੋਂ ਵਿਸਾਰ ਨਾ ਦਿਓ। ਕੋਈ ਕਿਸੀ ਕੋ ਰਾਜ ਨਾ ਦੇਹੇ, ਜੋ ਲੇਹੇ ਨਿਜ ਬਲ ਸੇ ਲੇਹੇ। ਕੋਈ ਕਿਸੀ ਕੋ ਰਾਜ ਨਾ ਦੇਹੇ, ਜੋ ਲੇਹੇ ਨਿਜ ਬਲ ਸੇ ਲੇਹੇ। ਲੋੜ ਗੱਲ ਨੂੰ ਡੂੰਘਾਈ ਤੋਂ ਸਮਝਣ ਦੀ ਹੈ ਪਿਆਰਿਓ, ਗੱਲ ਨੂੰ ਸਮਝਣ ਦੀ ਆ। ਸੋ ਇਹ ਸੀ ਜੀ ਸਾਡਾ ਅੱਜ ਦਾ ਆਰਟੀਕਲ। ਬਹੁਤ ਕੁਝ ਸਮਝਾ ਗਿਆ, ਬਹੁਤ ਕੁਝ ਸਿਖਾ ਗਿਆ ਤੇ ਬਹੁਤ ਕੁਝ ਆਉਣ ਵਾਲੇ ਸਮੇਂ ਦੇ ਵਾਸਤੇ ਅੱਖਾਂ ਖੋਲ੍ਹਦਾ ਇਸ ਆਰਟੀਕਲ ਨੂੰ। ਜੇ ਤੁਸੀਂ ਪਸੰਦ ਕੀਤਾ ਤੇ ਤੁਸੀਂ ਇਸ ਨੂੰ ਅੱਗੇ ਜ਼ਰੂਰ ਵਧਾ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਨਿਭਾ ਦਿੱਤਾ, ਤੁਸੀਂ ਆਪਣੇ ਉਂਗਲਾਂ ਦੇ ਰਾਹੀਂ ਇਸ ਨੂੰ ਅੱਗੇ ਵਧਾ ਕੇ ਆਪਣਾ ਫਰਜ਼ ਨਿਭਾ ਦੇਣਾ। ਅਸੀਂ ਇਸ ਤਰ੍ਹਾਂ ਦੇ ਆਰਟੀਕਲ, ਇਸ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਕਰਦੇ ਰਵਾਂਗੇ, ਇਹ ਤੁਹਾਡੇ ਨਾਲ ਵਾਅਦਾ। ਹਮੇਸ਼ਾ ਦੀ ਤਰ੍ਹਾਂ ਇੱਕ ਬਹੁਤ ਵਧੀਆ ਕਲਮ, ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ, ਪੇਸ਼ਕਸ਼ Punjabi awaz canada. ਪੜ੍ਹਦਿਆਂ ਭੁੱਲਾਂ ਚੁੱਕਾਂ ਦੀ ਮਾਫੀ। ਸੋ ਫਿਰ ਇੱਕ ਨਵੇਂ ਪ੍ਰੋਗਰਾਮ 'ਚ ਤੁਹਾਡੇ ਨਾਲ ਹਾਜ਼ਰੀ ਲਵਾਵਾਂਗੇ। ਸੋ ਉਮੀਦ ਇਸ ਦੇ ਨਾਲ ਕਿ ਤੁਸੀਂ ਇਸ ਨੂੰ ਸ਼ਿੱਦਤ ਨਾਲ ਸੁਣੋਗੇ ਵੀ ਤੇ ਅੱਗੇ ਵੀ ਵਧਾਓਗੇ। ਧੰਨਵਾਦ ਤੁਹਾਡਾ। ਮਿਲਦੇ ਹਾਂ ਜੀ ਨਵੇਂ ਪ੍ਰੋਗਰਾਮ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।